ਇਸ ਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਤਲ ਬੰਦੇ ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ ਤੁਹਾਨੂੰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹਲਪ ਚਲੋਮ ਕੀਤੀ ਜਾਵੇ ਤਨਵਾੜ ਠੰਡ ਦਾ ਮੌਸਮ ਆ ਸਮਾਂਤਲੇ ਆ ਜਾਣਾ ਨਹੀਂ ਹੈ ਹਾਂਜੀ ਤੇ ਹੁਣ ਤੇ ਸਰਕਾਰ ਕੋ ਮੰਗੀ ਮੰਗਦੀਆਂ ਵੀ ਸਾਡੀ ਹਲਪ ਕੀਤੀ ਜਾਵੇ ਕਿ ਚਮਕਾ ਜਲੂ ਮਾਰਿਆ ਦੋਸਤੋ ਲਾ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜਿਹੜਾ ਅੱਗ ਲੱਗੀ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਅੱਛਾ ਤੇ ਘਾਟੇ ਗੁਰਦਾਰੇ ਸਾਹਿਬ ਕੇ ਹਾਂਜੀ ਤੇ ਤੁਹਾਨੂੰ ਕਿਹਨੂੰ ਦੱਸਿਆ ਹਾਂ ਨੇ ਇੱਥੇ ਗਵੰਡੀਆਂ ਨੇ ਦੱਸ ਦਿੱਤਾ ਮੁੜ ਕੇ ਉੱਥੋਂ ਬੁਲਸਾ ਫਿਰ ਕਿਤਰਾ ਬੁਝਾਈ ਅੱਗ ਹਾਂਜੀ ਇੱਥੇ ਪਾਣੀ ਨਾਲ ਹੀ ਬੁਝਾਈ ਸੀ ਤੇ ਕਿਤਰਾ ਇਹਦੇ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਨਹੀਂ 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 ਜੀ ਤੇ ਹੁਣ ਮਤਲਬ ਕਿ ਕਿੰਨਾ ਕ ਸਮਾਨ ਤੁਹਾਡਾ ਨੁਕਸਾਨ ਕਿੰਨਾ ਹੋਇਆ ਕਾਫੀ ਹੋ ਗਿਆ ਭਾਜੀ ਸਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਤੇ ਬਾਕੀ ਵਿੱਚ ਆ ਸਾਰਾ ਕੁਝ ਹਾਂਜੀ ਇਹ ਨਾ ਵੀਰ ਆਪਣੇ ਇਹ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਸ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾਂ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਇਹ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ। ਬਸ ਤੇ ਕਿੰਨੇ ਕ ਵਜੇ ਦੀ ਗੱਲ ਹੈਗੀ ਐ? ਸਰੇ ਕਿੰਨੇ ਕ ਵਜੇ ਦੀ ਗੱਲ ਹੈ। ਰਾਤ 8:00 ਵਜੇ। ਤੇ ਕਿਸ ਤਰ੍ਹਾਂ ਮੁਝਾਈ ਕੋ? ਫੇਰ ਸਾਰਾ ਪਿੰਡ ਇਕੱਠਾ ਹੋ ਕੇ ਰੋਲਰ ਵਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਇਹ ਮੁਝਾਈ ਆ। ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੀ ਮੰਗ ਕਰਦੇ? ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਇਹਨਾਂ ਕੋ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਅਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜਿੰਨੀ ਹੋ ਜੇ। ਤੰਗਾਈ ਜੀ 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 ਕੀ ਗੱਲ ਹੋਈ ਹੈ ਤੁਹਾਡੇ ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿ ਨਹੀਂ ਕੰਮ ਤੇ ਗਏ ਹੀ ਤੇ ਘਰ ਦੇ ਇਹਨਾਂ ਗੁਰਦਾਰ ਸਭ ਗਏ ਤੇ ਮੁੜ ਕੇ ਬੁਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਹੈ ਇਸ ਸਬੰਧੀ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਪੂਰੇ ਪਿੰਪੀ ਤਾਂ ਬੰਗ ਇਹਨਾਂ ਦੀ ਹੈਲਪ ਪਹੁੰਚ ਕੇ ਇਹਨਾਂ ਨੂੰ ਸਮਾਨ ਸਮੂਹ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਿਗਨਗੇ ਰਜੀਆਂ ਰਜੀਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਕੋਈ ਨੁਕਸਾਨ ਜਾਣੀ ਤੇ ਨਹੀਂ ਹੋਇਆ ਨਹੀਂ ਜੀ ਜਾਣੀ ਨੁਕਸਾਨ ਨਹੀਂ ਆਇਆ